ਹੈਲੋ, Today Punjabweather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਅੱਜ ਰਾਤ ਦੇ ਮੌਸਮ ਬਾਰੇ। ਅੱਜ ਰਾਤ ਦਾ ਮੌਸਮ ਕਿਸ ਪ੍ਰਕਾਰ ਜਿਹੜਾ ਪੰਜਾਬ ਦੇ ਵਿੱਚ ਬਣਿਆ ਰਹੇਗਾ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੂਰੀ ਬੱਦਲਬਾਈ ਜਿਹੜੀ ਆ ਪੰਜਾਬ ਉੱਤੇ ਛਾਈ ਹੋਈ ਹੈ। ਪੰਜਾਬ ਦੇ ਜਿੰਨਾ ਜਿਹੜੇ ਘੱਟ ਜ਼ਿਲ੍ਹਿਆਂ 'ਤੇ ਆਪਾਂ ਨੂੰ ਬੱਦਲਬਾਈ ਦੇਖਣ ਨੂੰ ਮਿਲ ਰਹੀ ਆ, ਉਹ ਇਹ ਜ਼ਿਲ੍ਹੇ ਨੇ। ਅਤੇ ਅੱਧੀ ਰਾਤ ਨੂੰ ਜਿਨ੍ਹਾਂ ਜ਼ਿਲ੍ਹਿਆਂ 'ਚ ਆਪਾਂ ਨੂੰ ਮੀਂਹ, ਹਲਕੀ ਫੁਲਕੀ ਕਿਣਮਿਣ ਦੇਖਣ ਨੂੰ ਮਿਲ ਸਕਦੀ, ਉਹ ਹੈਗੇ ਨੇ ਫਿਰੋਜ਼ਪੁਰ ਅਤੇ ਫਾਜ਼ਿਲਕਾ, ਫਰੀਦਕੋਟ। ਇਹਨਾਂ ਜ਼ਿਲ੍ਹਿਆਂ 'ਚ ਆਪਾਂ ਨੂੰ ਰਾਤ ਨੂੰ ਕਿਣਮਿਣ ਦਾ ਜਿਹੜਾ ਮਾਹੌਲ ਆ ਬਣਦਾ ਹੋਇਆ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਗੱਲ ਕਰੀਏ ਵੱਧ ਪ੍ਰਭਾਵ ਜਿਹੜੀ ਬੱਦਲਵਾਈ ਆ ਕਿੰਨਾ ਜ਼ਿਲ੍ਹਿਆਂ 'ਤੇ ਆਪਣਾ ਦਿਖਾਵੇਗੀ, ਤਾਂ ਉਹ ਹੈਗੇ ਨੇ ਇਹ ਜ਼ਿਲ੍ਹੇ। ਪੂਰਬੀ ਜ਼ਿਲ੍ਹਿਆਂ 'ਤੇ ਬੱਦਲਵਾਈ ਜਿਹੜਾ ਆਪਣਾ ਵੱਧ ਪ੍ਰਭਾਵ ਦਿਖਾਵੇਗੀ, ਕਿਉਂਕਿ ਪੂਰਬੀ ਜ਼ਿਲ੍ਹਿਆਂ ਕੰਨੀ ਬੱਦਲਵਾਈ ਵੱਧ ਰਹੀ ਹੈ। ਮੀਂਹ ਅਤੇ ਗੜੇਮਾਰੀ ਦੀ ਜਿਹੜੀ ਅਸਾਰ ਨੇ ਉਹ ਪੰਜਾਬ ਉੱਤੇ ਬਣੇ ਰਹਿਣਗੇ। ਕੱਲ੍ਹ ਵੀ ਆਪਾਂ ਨੂੰ ਮੀਂਹ ਦੀ ਗਤੀਵਿਧੀਆਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਅਤੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਮੌਸਮ ਵਿਭਾਗ ਵੱਲੋਂ ਵੀ ਮੀਂਹ ਦੀ ਜਿਹੜੀ ਅਪਡੇਟ ਆ ਜਾਰੀ ਕੀਤੀ ਗਈ ਹੈ। ਅੱਜ ਅਤੇ ਕੱਲ੍ਹ 2 ਦਿਨ ਮੀਂਹ ਦੀ ਅਪਡੇਟ ਜਾਰੀ ਕੀਤੀ ਗਈ ਹੈ। ਟੈਂਪਰੇਚਰ ਦੀ ਗੱਲ ਕਰੀਏ, ਇਹਨਾਂ ਦਿਨਾਂ ਵਿੱਚ ਟੈਂਪਰੇਚਰ ਕਿਵੇਂ ਰਹੇਗਾ? ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਕੱਲ੍ਹ ਆਪਾਂ ਨੂੰ ਰਾਤ ਦਾ ਟੈਂਪਰੇਚਰ ਜਿਹੜਾ 11 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ ਅਤੇ ਸਵੇਰ ਦਾ ਟੈਂਪਰੇਚਰ 22 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ। ਹੁਣ ਫਿਲਹਾਲ ਜਿਹੜੇ ਨੋਰਮਲ ਟੈਂਪਰੇਚਰ ਹੁੰਦੇ ਸੀ ਉਹ 24 ਤੋਂ ਲੈ ਕੇ 25 ਡਿਗਰੀ ਤੱਕ ਹੁੰਦੇ ਸੀ, ਪਰ ਫਿਲਹਾਲ ਆਪਾਂ ਨੂੰ ਅੱਜ ਕੱਲ੍ਹ ਜਿਹੜਾ ਟੈਂਪਰੇਚਰ 22 ਡਿਗਰੀ ਤੱਕ ਦੇਖਣ ਨੂੰ ਮਿਲੇਗਾ, ਮਤਲਬ 4 ਡਿਗਰੀ ਦੀ ਜਿਹੜੀ ਗਿਰਾਵਟ ਆ ਉਹ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ ਕੱਲ੍ਹ। ਪਰ ਫਿਲਹਾਲ ਫਿਰ ਆਪਾਂ ਦੇਖ ਸਕਦੇ ਹਾਂ ਮੌਸਮ ਜਿਹੜੀ ਆ ਗਰਮੀ ਕੰਨੀ ਫਿਰ ਤੋਂ ਵਧੇਗਾ। 26 ਡਿਗਰੀ ਤੱਕ ਟੈਂਪਰੇਚਰ ਆਪਾਂ ਨੂੰ ਜਾਂਦਾ ਹੋਇਆ ਫਿਰ ਤੋਂ ਦੇਖਣ ਨੂੰ ਮਿਲ ਰਿਹਾ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।